ਬੀਤੀ ਰਾਤ ਸਮਰਾਲਾ ਦੇ ਨੇੜਲੇ ਪਿੰਡ ਸ਼ਾਮਸਪੁਰ ਕੋਲ ਇੱਕ ਦਰਦਨਾਕ ਹਾਦਸਾ ਹੋਇਆ ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਇਸ ਸਬੰਧੀ ਜਾਣਕਾਰੀ ਦਿੰਦਿਆ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਮੇਰਾ ਦੋਸਤ ਸੰਜੇ ਕੁਮਾਰ ਆਪਣੇ ਮਿੱਤਰ ਅਰਸ਼ਦੀਪ ਨਾਲ ਕਾਰ 'ਚ ਸਵਾਰ ਹੋ ਕੇ ਸਮਰਾਲਾ ਨੂੰ ਆਪਣੀ ਕਾਰ ਦੇ ਵਿੱਚ ਆ ਰਿਹਾ ਸੀ ਜਦੋਂ ਕਾਰ ਪਿੰਡ ਸ਼ਾਮਸਪੁਰ ਕੋਲ ਪਹੁੰਚੀ ਤਾਂ ਕਾਰ ਅੱਗੇ ਆਵਾਰਾ ਪਸ਼ੂ ਆ ਗਿਆ ਤੇ ਉਸ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਕਾਰ ਬੇਕਾਬੂ ਹੋ ਗਈ ਅਤੇ ਅੱਗੇ ਸੜਕ ਦੇ ਕਿਨਾਰੇ ਲੱਗੇ ਦਰਖਤ ਦੇ ਵਿੱਚ ਝਾਟ ਕਰਾਈ जिसका मेरे दोस्त संजय कुमार दी मौके ते मौत हो गई ਅਤੇ ਕਾਰ ਚਾਲਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਜਿਸ ਨੂੰ ਸਮਰਾਲਾ ਹਸਪਤਾਲ ਵਿੱਚ ਲਿਆਂਦਾ ਗਿਆ ਅਤੇ ਬਾਅਦ ਦੇ ਵਿੱਚ ਉਸ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਗੁਰਪ੍ਰੀਤ ਸਿੰਘ ਦਾ ਕਹਿਣਾ ਸੀ ਕਿ ਅਵਾਰਾ ਪਸ਼ੂਆਂ ਦੇ ਉੱਪਰ ਸਰਕਾਰ ਨੂੰ ਨੱਥ ਪਾਉਣੀ ਚਾਹੀਦੀ ਹੈ ਕਿਉਂਕਿ ਅਵਾਰਾ ਪਸ਼ੂ ਦੇ ਕਾਰਨ ਮੇਰੇ ਦੋਸਤ ਦੀ ਜਾਨ ਚਲੀ ਗਈ ਹੈ ਸਮਰਾਲਾ ਤੋਂ ਰਕੇਸ਼ ਕੁਮਾਰ ਦੀ ਰਿਪੋਰਟ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ ਪਿੰਡ ਸ਼ੇਰਪੁਰ ਪੇਟ ਹੈ ਜੀ ਕੀ ਕੋਈ ਐਕਸੀਡੈਂਟ ਹੋਇਆ ਕੀ ਮਤਵ ਹਾਂਜੀ ਹਾਂਜੀ ਰਾਤੀ ਮੈਨੂੰ ਸਵੇਰੇ ਭਾਜੀ ਕਾਲ ਆਈ ਕਿਸੇ ਪੁਲਿਸ ਮੁਲਾਜ਼ਮ ਜੀ ਐਡਾ ਐਡਾ ਕਰਕੇ ਕਿ ਸਮਰਾਲਾ ਚ ਐਕਸੀਡੈਂਟ ਹੋਇਆ ਜੀ ਚਾਵਾ ਰੋਡ ਤੇ ਤੇ ਮੈਂ ਤੁਰੰਤ ਸਮਰਾਲਾ ਸਰਕਾਰੀ ਹਸਪਤਾਲ ਚ ਪਹੁੰਚਿਆ ਜਿੱਥੇ ਜਾ ਕੇ ਮੈਂ ਦੇਖਿਆ ਕਿ ਮੇਰਾ ਦੋਸਤ ਸੰਜੀ ਕੁਮਾਰ ਉਮਰਲ ਤਕਰੀਬਨ 23 ਤੋਂ 34 ਸਾਲ ਦੀ ਦੀ ਕਿ ਮੌਕੇ ਤੇ ਡੈਥ ਹੋ ਗਈ ਤੇ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਆ ਕੇ ਮੈਂ ਇਹ ਚੀਜ਼ ਦੇਖਿਆ ਸਾਰਾ ਹੱਤਾਂ ਕਿੰਨੇ ਜਣੇ ਸੀ ਉਸ ਕਾਲ ਇਹ ਦੱਸਿਆ ਜਾ ਰਿਹਾ ਕਿ ਦੋ ਜਣੇ ਸੀਗੇ ਜੀ ਰਾਤ ਤਕਰੀਬਨ ਅੱਧੀ ਰਾਤ ਦਾ ਸਮਾਂ ਸੀ ਇਹ ਜਾ ਰਹੇ ਸੀਗੇ ਚਾਵਾ ਰੋਡ ਦੇ ਉੱ ਅਚਾਨਕ ਕੋਈ ਜਾਨਵਰ ਇਹਨਾਂ ਦੀ ਗੱਡੀ ਦੇ ਮੂਹਰੇ ਆ ਗਿਆ ਜੀ ਤੇ ਗੱਡੀ ਆਊਟ ਆਫ ਕੰਟਰੋਲ ਹੋ ਗਈ ਤਾਂ ਗੱਡੀ ਜਾ ਕੇ ਅੱਗੇ ਪਿੰਡ ਦੇ ਵਿੱਚ ਲੱਗੀ ਜਿਸ ਦੇ ਵਿੱਚ ਕੀ ਸੰਜੀ ਕੁਮਾਰ ਦੀ ਮੌਕੇ ਤੇ ਮੌਤ ਹੋ ਗਈ ਤੇ ਜਿਹੜਾ ਦੂਸਰਾ ਮਿੱਤਰ ਹੈ ਇਹਦਾ ਇਹ ਕੰਮ ਕਾਜੀ ਕਰਦੇ ਸੀ ਇਹ ਬੈਂਕ ਦੇ ਵਿੱਚ ਮੈਨੇਜਰ ਸੀ ਸੀ ਤੇ ਜਿਹੜੇ ਦੋਸਤਾਂ ਲੱਤਾਂ ਸੀ ਦੋਸਤਾਂ ਜਿਹੜਾ ਦੋਸਤ ਸੀ ਕੋਚਾਵਾ ਰੋਡ ਤੇ ਦਾ ਮਿੱਤਰ ਸੀ ਕੋਈ ਸਟੂਡੈਂਟ ਸੀਗਾ ਜੀ ਉਹ ਉਹ ਵੀ ਮਲਾਂ ਗਬੀਰ ਹਾਲਤ ਜਾਂ ਪੀਜੀਆਈ ਐਡਮਿਟ ਹੈ ਜੀ ਉਹਨਾਂ ਦੇ ਵੀ ਝੋਟ ਲੱਗੀ ਹੈ ਕਾਫੀ ਵੱਡਾ ਕੀ ਮੰਗਤੀ ਕਰਦੇ ਹੋ ਹੁਣ ਮੰਗ ਤਾਂ ਕੁਛ ਨਹੀਂ ਜੀ ਬਸ ਜੋ ਹੋਊਗਾ ਹੁਣ ਹਾਂਜੀ ਹਾਂਜੀ ਮੰਗ ਤਾਂ ਕੋਈ ਨਹੀਂ ਜਿਵੇਂ ਵਾਰਾ ਪਸ਼ੂ ਸ਼ਹਿਰ ਵਿੱਚ ਬਹੁਤ ਜ਼ਿਆਦਾ ਹੈ ਜਿਸ ਕਰਕੇ ਜਿਵੇਂ ਮਦਾਲੋ ਵੀ ਪਸ਼ੂਆਂ ਦੇ ਕਰਕੇ ਸਾਡੇ ਇੱਕ ਸੱਜਣ ਮਿੱਤਰ ਦੀ ਮੌਤ ਹੋ ਗਈ ਹੈ ਜਿਹੜਾ ਬਹੁਤ ਹੀ ਬੀਬਾ ਬੰਦਾ ਸੀਗਾ ਜੀ ਇਕਵਾਰਾ ਸੀਗਾ ਮਿੱਤਰ ਕਿ ਅਸੀਂ ਤਾਂ ਇਹੀ ਕਰਦੇ ਹਾਂ ਪ੍ਰਸ਼ਾਸਨ ਜਿਹੜੇ ਆਵਾਰਾ ਪਸ਼ੂ ਫਿਰਦੇ ਨੇ ਜਦੋਂ ਉਹਨਾਂ ਤੇ ਕੰਟਰੋਲ ਕੀਤਾ ਜਾਵੇ ਤਾਂ ਜੋ ਕਿ ਜੋ ਹਾਸਾ ਸਾਡੇ ਮਿੱਤਰ ਨਾਲ ਹੋਇਆ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਹੋਰ ਬੰਦੇ ਦੀ ਮੌਤ ਦਾ ਕਾਰਨ ਨਾ ਬਣੇ ਅਧਿਰਨਾ ਨੂੰ ਸਾਡੇ ਕੋਲ ਇੱਕ ਐਕਸੀਡੈਂਟ ਕੇਸ ਆਇਆ ਸਿਰਫ ਦੋ ਪੇਸ਼ੈਂਟਸ ਸਨ ਇਕਵਿਸ਼ਨ ਡਾਟਡ ਸਨ ਸੰਜੇ ਕੁਮਾਰ 37 ਸਾਲ ਨੂੰ ਵਰਸੀ ਉਸ ਦੀ ਦੂਜਾ ਪੇਸ਼ੈਂਟ ਪੀਜੀਆ ਹੀ ਰੈਫਰ ਕੀਤਾ ਆ ਉਹ ਕਾਫੀ ਸੀਰੀਅਸ ਲੱਗਦਾ ਉਸੇ ਦਾ 24 ਸਾਲ ਉਮਰ ਹੈ ਉਹਦੀ ਅਸ਼ਟੇਤ ਸਿੰਘ ਆ ਇਹ ਬਰਾਡਡਟ ਨੇ ਸੰਜੀਤ ਕੁਮਾਰ ਬਰਾਡਡਟ ਸੀਗਾ ਪਿੱਛੇ ਦੇ ਸੀ ਕਿ ਇਹ ਮੋਹਾਲੀ ਨੇ ਮੋਹਾਲੀ ਦੇ ਤੇ ਜਿਹੜਾ ਦੂਸਰਾ ਸੀਗਾ ਲੜਕਾ ਦੂਜਾ ਅੱਜਾ ਬੀਜਾ ਬੀਜਾ ਇਸ ਤਰ੍ਹਾਂ ਦੀ ਕੰਡੀਸ਼ਨ ਕੀ ਸੀ ਨੇ ਦੋਨੋਂ ਦੀ ਉਸ ਤੋਂ ਇੱਕ ਸੰਜੀਤ ਕੁਮਾਰ ਤਾਂ ਬਰਾਡਡਟ ਹੀ ਸੀਗਾ ਜਿਹੜਾ ਅਸ਼ਟੇਤ ਸਿੰਘ ਸੀਗਾ ਉਹ ਸੀਰੀਅਸ ਸੀਗਾ ਕਾਫੀ ਉਹਨੂੰ ਰੈਫਰ ਕੀਤਾ ਆ ਪਿੱਤਰਾ ਬੜੀ ਤੇਜੀ ਪੀਜੀਆ ਸਾਨੂੰ ਰਾਤ 3 ਵਜੇ ਸਾਨੂੰ ਫੋਨ ਆਇਆ ਜੀ ਵੀ ਐਦਾ ਕਰਕੇ ਸੰਸਪਰਾ ਜਾਵਾ ਰੋਡ ਤੇ ਇੱਕ ਐਕਸੀਡੈਂਟ ਹੋਇਆ ਜੀ ਅਸੀਂ ਮੌਕੇ ਤੇ ਪਹੁੰਚੇ ਆ ਜਦੋਂ ਅਸੀਂ ਮੌਕੇ ਤੇ ਪਹੁੰਚਿਆ ਤਾਂ ਗੱਡੀ i20 ਦੇ ਵਿੱਚ ਦੋ ਨੌਜਵਾਨ ਸੀਗੇ ਜਿਹੜਾ ਡਰਾਈਵਰ ਸੀਗਾ ਉਹ ਜਾਦੇ ਸੀਸੇ ਸੀਗਾ ਤੇ ਜਿਹੜਾ ਇੱਕ ਪਿੱਛੇ ਸੁੱਤਾ ਪਿਆ ਸੀਗਾ ਡਰਾਈਵਰ ਤੇ ਉਹ ਡੈੱਟ ਸੀਗਾ ਜੀ ਅਸੀਂ ਫਿਰ ਉਹਨਾਂ ਨੂੰ ਨੁੱਕ ਰਾਹਗੀਰਾਂ ਦੀ ਮਦਦ ਨਾਲ ਅਸੀਂ ਬਾਰ ਕੱਢੇ ਜੀ ਤੇ ਉਸ ਨੂੰ ਸਿਵਲ ਹਸਪਤਾਲ ਪ੍ਰਾਈਵੇਟ ਗੱਡੀ ਚ ਭੇਜ ਦਿੱਤਾ ਜੀ ਬਾਕੀ ਜਿਹੜਾ ਸੀਗਾ ਦੂਸਰਾ ਸੰਜੀ ਕੁਮਾਰ ਜੀ ਉਹ ਡੈੱਡ ਸੀਗਾ ਅਸੀਂ ਫਿਰ ਇੱਕ ਵਾਰ ਅੱਠ ਐਂਬੂਲੈਂਸ ਦਾ ਪ੍ਰਬੰਧ ਕਰਕੇ ਸਿਵਲ ਹਸਪਤਾਲ ਉਹਦੀ ਡੈੱਡ ਬੋਡੀ ਭਜਾਈ ਆ ਜੀ ਤੇ ਦੋਨਾਂ ਦੀ ਪਛਾਣ ਹੋ ਚੁੱਕੀ ਹੈ ਕੀ ਕੀ ਨਾਮ ਹੈ ਪਹਿਲਾਂ ਇਹ ਸੰਜੀ ਕੁਮਾਰ ਦੀ ਪਛਾਣ ਨਹੀਂ ਸੀ ਵੀਰੇ ਜਦੋਂ ਪੜਤਾਲ ਹੋਈ ਤਾਂ ਫਿਰ ਪਤਾ ਲੱਗਿਆ ਸਾਨੂੰ ਵੀ ਇਹ ਸਮਰਾਲੇ ਦਾ ਰਹਿਣ ਵਾਲਾ ਹੈ ਇਹ ਦੂਸਰੇ ਮੁੰਡੇ ਦੇ ਕਿੰਨੇ ਕਿ ਸੱਟਾਂ ਲੱਗੀਆਂ ਉਹ ਵੀ ਸੀਰੀਅਸ ਬਹੁਤ ਸੀਰੀਅਸ ਉਹਦੇ ਵੀ ਕਾਫੀ ਸੱਟਾਂ ਆਈਆਂ ਉਹਦਾ ਕੀ ਨਾਮ ਹੈ ਕਿੱਥੇ ਦਾ ਹਰਸ਼ਦੀਪ ਹੈ ਉਹ ਬੀਜੇ ਦਾ ਜੀ ਬੀਜੇ ਕੀ ਕਾਰਨ ਕੀ ਲੱਗਦਾ ਜਿਹੜਾ ਐਕਸੀਡੈਂਟ ਹੋਇਆ ਕਿਸ ਤਰ੍ਹਾਂ ਹੋਇਆ ਇਹ ਤਾਂ ਜੀ ਕੋਈ ਸਾਨੂੰ ਉੱਥੇ ਪਤਾ ਲੱਗਿਆ ਮੋੜਾ ਮੋਟਾ ਵੀ ਕੋਈ ਜਾਨਵਰ ਕੇ ਗਊ ਆਣ ਕਰਕੇ ਹੋ ਗਿਆ ਜੀ ਇਹ ਐਕਸੀਡੈਂਟ ਇਹ ਗੱਡੀ ਦਰਖਤ ਚ ਵੱਜੀ ਆ ਜੀ ਕਿਹੜੀ ਗੱਡੀ ਸੀ ਆਈ 20 ਗੱਡੀ ਸੀ